ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਮੇਰਾ ਨਿਊ ਚੈਨਲ ਆ ਤੇ ਅੱਜ ਆਪਾਂ ਸਰਦਈ ਬਣਾ ਰਹੇ ਹਾਂ। ਤੇ ਸਰਦਈ ਆਪਾਂ ਪਹਿਲਾਂ ਵੀ ਬਣਾਈ ਸੀ ਮਿੱਤਰੋ, ਉਦੋਂ ਆਪਾਂ ਵੀਡੀਓ ਪਾਈਆਂ ਸੀ YouTube ਤੇ, ਤੇ ਉਦੋਂ ਵਿੱਚ ਬਹੁਤ ਲੋਕਾਂ ਨੇ ਕਮੈਂਟ ਕਰੇ ਸੀ ਵੀ ਸਾਨੂੰ ਦੱਸੋ ਵੀ ਕਿਵੇਂ ਬਣਦੀ ਆ। ਸੋ ਮੈਂ ਹੁਣ ਸਾਰੀ ਵੀਡੀਓ ਲੈ ਕੇ ਆਇਆ, ਚਲੋ ਆਪਾਂ ਦੇਖਦੇ ਹਾਂ। ਪਹਿਲਾਂ ਤੁਸੀਂ ਆਪਦੇ ਹਿਸਾਬ ਨਾਲ ਬਦਾਮ ਪਾ ਲੈਣੇ ਆ, 10 ਜਾਂ 20, ਤੇ ਮੈਂ ਤਾਂ 20 ਕੁ ਬਦਾਮ ਪਾਏ ਸੀ। ਤੇ ਇਹਨਾਂ ਬਦਾਮ ਨੂੰ ਤੁਸੀਂ ਪਾ ਕੇ ਪਹਿਲਾਂ ਇਕੱਲੇ ਇਕੱਲੀ ਚੀਜ਼ ਨੂੰ ਵੀ ਕੁੱਟ ਸਕਦੇ ਹੋ, ਵੀ ਜਿਵੇਂ ਪਹਿਲਾਂ ਬਦਾਮ ਕੁੱਟ ਲਏ, ਫਿਰ ਕਾਜੂ ਕੁੱਟ ਲਏ, ਵੀ ਇਕੱਠਿਆਂ ਨੂੰ ਵੀ ਕੁੱਟ ਸਕਦੇ ਹੋ, ਇਕੱਲੇ ਇਕੱਲੇ ਨੂੰ ਵੀ। ਫਿਰ ਤੁਸੀਂ 10-12 ਕਾਜੂ ਪਾਉਣੇ ਆ, ਆਪਦੇ ਹਿਸਾਬ ਨਾਲ ਵੱਧ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ, ਜਿੰਨੀ ਸਰਦਾਈ ਬਣਾਉਣੀ ਆ। ਫਿਰ ਤੁਸੀਂ ਪਾਉਣੇ ਆ ਮਗਜ਼। ਮਗਜ਼ ਵੀ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਮੈਂ ਤਾਂ ਪੁੱਠੀ ਭਰ ਕੇ ਪਾਤੀ ਸੀ ਸਾਰੇ, ਤੇ ਜਿੰਨੇ ਤੁਸੀਂ ਪਾਉਣੇ ਆ ਪਾ ਸਕਦੇ ਹੋ, ਇਹ ਵੀ ਵਧੀਆ ਹੁੰਦੇ ਆ। ਹੋਰ ਵੀ ਬਹੁਤ ਸਮਾਨ ਪੈ ਜਾਂਦਾ ਮਿੱਤਰੋ ਇਹਦੇ ਵਿੱਚ, ਤੁਸੀਂ ਆਪਦੇ ਹਿਸਾਬ ਨਾਲ ਵੀ ਹੋਰ ਵੀ ਫੁੱਲ ਮਖਾਣੇ ਹੋ ਗਏ ਜਿਵੇਂ, ਬਹੁਤ ਕੁਛ ਪਾ ਸਕਦੇ ਹੋ। ਤੇ ਖਸਖਸ ਜ਼ਰੂਰ ਪਾ ਲਿਓ, ਖਸਖਸ ਤੁਹਾਨੂੰ ਪਤਾ ਵੀ ਗਲੇ ਲਈ ਵਧੀਆ ਹੁੰਦੀ ਆ, ਤੇ ਖਸਖਸ ਪਾ ਲਿਓ। ਤੇ ਮੈਂ ਤਾਂ ਥੋੜ੍ਹੀ ਜਿਹੀ ਖਸਖਸ ਪਾਈ ਸੀ, 2 ਕੁ ਚਮਚੇ। ਤੁਸੀਂ ਵੀ ਆਪਦੇ ਹਿਸਾਬ ਨਾਲ ਜਿੰਨੀ ਡੋਜ਼ ਆ ਉਨੀ ਕੁ ਖਸਖਸ ਪਾ ਸਕਦੇ ਹੋ। ਖਸਖਸ ਪਾਉਣ ਤੋਂ ਬਾਅਦ ਤੁਸੀਂ ਆਹ ਆਪਣੇ ਸਟੋਰ ਤੋਂ ਮਿਲ ਜਾਂਦੇ ਆ, ਗੁਲਾਬ ਦੇ ਫੁੱਲ ਦੀਆਂ ਪੱਤੀਆਂ ਹੁੰਦੀਆਂ ਇਹ, ਤੇ ਇਹ ਪੱਤੀਆਂ ਵੀ ਬਹੁਤ ਵਧੀਆ ਹੁੰਦੀਆਂ। ਇਹ ਤੁਸੀਂ ਆਪਦੇ ਹਿਸਾਬ ਕਿਤਾਬ ਨਾਲ ਪਾ ਸਕਦੇ ਹੋ। ਇਹ ਥੋੜ੍ਹੀਆਂ ਤੇਜ਼ ਹੁੰਦੀਆਂ, ਸੋ ਇਹਨਾਂ ਨੂੰ ਘੱਟ ਹੀ ਰੱਖਿਓ। ਤੇ ਇਹ ਪੱਤੀਆਂ ਤੁਸੀਂ ਪਾ ਲੈਣੀਆਂ ਆਪਦੇ ਹਿਸਾਬ ਨਾਲ। ਤੇ ਫਿਰ ਤੁਸੀਂ ਇਹਦੇ ਵਿੱਚ ਮਿਸ਼ਰੀ ਪਾਉਣੀ ਆ। ਮਿਸ਼ਰੀ ਜਿਹੜੀ ਆਪਣੀ ਧਾਗੇ ਵਾਲੀ ਮਿਸ਼ਰੀ ਹੁੰਦੀ ਆ, ਇਹ ਵੀ ਆਪਣੇ ਸਟੋਰ ਤੋਂ ਮਿਲ ਜਾਂਦੀ ਆ ਆਮ ਤੋਂ। ਤੁਸੀਂ ਇਹਦੇ ਵਿੱਚ ਮਿਸ਼ਰੀ ਦੇ ਤਿੰਨ ਚਾਰ ਡਲੇ ਪਾਉਣੇ ਆ। ਬਾਕੀ ਤੁਸੀਂ ਆਪਦੀ, ਕਿਸੇ ਦੀ ਮਿੱਠਾ ਪੀਣ ਦੀ ਵੱਧ ਹੁੰਦੀ ਆ, ਕਿਸੇ ਦੀ ਘੱਟ, ਤੁਸੀਂ ਆਪਦੇ ਹਿਸਾਬ ਨਾਲ, ਮਿੱਠੇ ਦੇ ਹਿਸਾਬ ਨਾਲ ਉਵੇਂ ਪਾ ਲੈਣੀ ਆ। ਮੈਂ ਇਹਦੇ ਵਿੱਚ ਤਿੰਨ ਪਾ ਲਈਆਂ ਸੀ। ਤੇ ਫਿਰ ਤੁਸੀਂ ਇਹਨੂੰ ਸਮਾਰ ਕੇ ਕੁੱਟਣਾ। ਆਹ ਦੇਖ ਲਓ ਮਿੱਤਰੋ, ਇੱਦਾਂ ਦਾ ਸਮਾਨ ਹੋ ਗਿਆ ਆਪਣਾ ਸਾਰਾ। ਖਸਖਸ, ਬਦਾਮ, ਕਾਜੂ, ਕਾਲੀ ਮਿਰਚ ਵੀ ਪਾ ਸਕਦੇ ਹੋ, ਤੇ ਫੁੱਲ ਪੱਤੀਆਂ ਹੋ ਗਈਆਂ, ਤੇ ਦੁੱਧ ਹੋ ਗਿਆ। ਦੁੱਧ ਆਪਾਂ ਨੂੰ ਬਾਅਦ 'ਚ ਕੰਮ ਮਿਲੂਗਾ। ਤੇ ਫਿਰ ਤੁਸੀਂ ਇਹਨੂੰ ਸਮਾਰ ਕੇ ਕੁੱਟਣਾ ਮਿੱਤਰੋ। ਆਜੋ ਕੁੱਟੀਏ ਇਹਦੇ, ਕੱਢੀਏ ਚੱਬ। ਤੇ ਹੁਣ ਮਿੱਤਰੋ, ਜਦੋਂ ਤੁਸੀਂ ਇਹਨੂੰ ਕੁੱਟ ਲਿਆ, ਤੁਸੀਂ ਇਹਦੇ ਵਿੱਚ ਪਾਉਣਾ ਦੁੱਧ। ਦੁੱਧ ਪਾ ਕੇ ਇਹ ਗਾੜ੍ਹਾ ਬਣੂਗਾ। ਤੁਸੀਂ ਇਹਦੇ ਵਿੱਚ ਦੁੱਧ ਪਾ ਲੈਣਾ। ਦੁੱਧ ਪਾ ਕੇ ਇਹਨੂੰ ਹਿਲਾਉਣਾ ਧਿਆਨ ਨਾਲ, ਛਿੱਟੇ ਬਹੁਤ ਪੈ ਜਾਂਦੇ ਆ ਤੇ ਮੈਥੋਂ ਬਹੁਤ ਪੈ ਗਏ ਸੀ, ਪਰ ਤੁਸੀਂ ਧਿਆਨ ਨਾਲ ਹਿਲਾਉਣਾ ਇਹਨੂੰ। ਦੁੱਧ ਪਾ ਕੇ ਪੂਰਾ ਹਿਲਾਉਣਾ ਸਮਾਰ ਕੇ, ਤੇਜ਼ ਨਹੀਂ ਹਿਲਾਉਣਾ, ਆਰਾਮ ਨਾਲ ਹਿਲਾਉਣਾ ਵੀ ਦੁੱਧ ਸਾਰਾ ਇਨ ਚੀਜ਼ 'ਚ ਮਿਕਸ ਹੋ ਜੇ। ਤੇ ਇਹਨੂੰ ਹਿਲਾਈ ਜਾਣਾ ਦੋਸਤੋ, ਹਿਲਾਈ ਜਾਣਾ। ਤੇ ਬਾਅਦ ਜਦੋਂ ਦੁੱਧ ਪੂਰਾ ਘੁਲ ਗਿਆ, ਫਿਰ ਤੁਸੀਂ ਤੇਜ਼ ਹਿਲਾ ਸਕਦੇ ਹੋ।
ਤੇ ਦੇਖੋ ਆਪਣਾ ਸਮਾਨ ਪੂਰਾ ਰੈਡੀ ਹੋ ਚੁੱਕਿਆ, ਬਹੁਤ ਵਧੀਆ। ਇਹਨੂੰ ਮੈਂ ਚਮਚਾ ਇੱਕ ਭਰ ਕੇ ਖਾਧਾ ਵੀ ਸੀ, ਬਹੁਤ ਟੇਸਟੀ ਸੀ, ਮਿੱਠਾ ਬਹੁਤ ਵਧੀਆ ਪਿਆ ਸੀ। ਤੇ ਦੇਖੋ ਹੁਣ ਤੁਸੀਂ ਇਹਨੂੰ ਕੁੱਟ ਵੀ ਸਕਦੇ ਹੋ, ਪੂਰਾ ਵਧੀਆ ਹੋ ਗਿਆ ਆਪਣਾ ਸਮਾਨ। ਤੇ ਇਹਨੂੰ ਤੇਜ਼ ਹੁਣ ਤੁਸੀਂ ਕਰ ਸਕਦੇ ਹੋ, ਪੂਰਾ ਐਨ ਰਗੜ ਲੈਣਾ। ਵਿੱਚ ਇਹਨੂੰ ਮੈਕਸੀ 'ਚ ਵੀ ਆਪਾਂ ਪਾ ਸਕਦੇ ਹਾਂ, ਮੈਕਸੀ 'ਚ ਪਾ ਕੇ ਪੂਰਾ ਗ੍ਰਾਈਂਡ ਕਰ ਸਕਦੇ ਹਾਂ, ਪਰ ਜਿਹੜੀ ਕੁੰਡੇ ਘੋਟਣੇ ਵਾਲੀ ਹੁੰਦੀ ਹੈ ਚੀਜ਼, ਉਹ ਬਹੁਤ ਵਧੀਆ ਹੁੰਦੀ ਆ। ਤੁਸੀਂ ਇਹਨੂੰ ਪੂਰਾ ਘੋਟ ਲੈਣਾ, ਦੇਖੋ ਪੂਰਾ ਹੱਥ ਚੱਲ ਰਿਹਾ। ਹਾਂਜੀ ਮਿੱਤਰੋ, ਹੁਣ ਆਪਣਾ ਸਮਾਨ ਪੂਰਾ ਰੈਡੀ ਹੋ ਚੁੱਕਿਆ, ਸਾਰਾ ਕੁਝ ਓਕੇ ਆ। ਤੇ ਆਪਣਾ ਹੁਣ ਮਾੜਾ ਮਾੜੀ ਚੀਜ਼ ਹੀ ਕੀਮਤੀ ਆ, ਮਾੜੇ ਤੋਂ ਮਾੜਾ ਬਹੁਤ ਬਹੁਤ ਕੀਮਤੀ ਆ ਇਹ। ਇਹਨੂੰ ਤੁਸੀਂ ਆਪਣਾ ਪੂਰਾ ਚਮਚੇ ਨਾਲ ਸਾਈਡਾਂ ਤੋਂ ਲਾਹ ਲੈਣਾ ਤੇ ਘੋਟਣੇ ਤੋਂ ਵੀ ਲਾਹ ਲੈਣਾ। ਦੇਖੋ ਕਿੰਨਾ ਗਾੜ੍ਹਾ ਦੋਸਤੋ। ਤੁਸੀਂ ਇਹਨੂੰ ਮਾੜਾ ਮਾੜਾ ਕਰਕੇ ਸਾਰਾ ਘੋਟਣੇ ਤੋਂ ਲਾਹ ਲੈਣਾ, ਸਾਰਾ ਕੁੰਡੇ ਤੋਂ ਸਾਈਡਾਂ ਤੋਂ ਲਾਹ ਲੈਣਾ। ਤੇ ਤੁਸੀਂ ਦੋਸਤੋ ਇੱਕ ਕੱਪੜਾ ਲੈਣਾ ਸੂਤੀ, ਜਿਹਦੇ ਵਿੱਚ ਦੀ ਸਾਰਾ ਮਾਲ ਲੰਘ ਸਕੇ ਆਪਣਾ। ਸੂਤੀ ਕੱਪੜਾ ਲੈਣਾ, ਚਿੱਟਾ ਕੱਪੜਾ ਹੋਏ ਤਾਂ ਬਾਹਲਾ ਵਧੀਆ। ਸੂਤੀ ਕੱਪੜੇ ਨੂੰ ਲੈ ਲੈਣਾ ਤੁਸੀਂ। ਸੂਤੀ ਕੱਪੜੇ ਨੂੰ ਲੈ ਕੇ ਇੱਕ ਕੋਈ ਬਾਲਟੀ ਜਾਂ ਕੋਈ ਡੋਂਗਾ, ਜਿਹਦੇ ਹਿਸਾਬ ਨਾਲ ਤੁਹਾਡੀ ਸਰਧਾਈ ਆ, ਉਨਾ ਤੁਸੀਂ ਸਮਾਨ, ਡੋਂਗਾ ਜਾਂ ਕੋਈ ਉੱਡਾ ਭਾਂਡਾ ਲੈ ਲੈਣਾ। ਤੇ ਮੈਂ ਤਾਂ ਫਰਾਈ ਪੈਨ ਲੈ ਲਿਆ ਸੀ। ਤੇ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਸੂਤੀ ਕੱਪੜੇ ਦੇ ਵਿੱਚ ਆਪਣਾ ਸਾਰਾ ਸਮਾਨ ਪਾਉਣਾ ਜਿਹੜਾ ਆਪਾਂ ਬਣਾਇਆ। ਤੇ ਮਿੱਤਰੋ, ਤੁਸੀਂ ਆਪਣੇ ਕੁੰਡੇ 'ਚ ਦੁੱਧ ਪਾ ਲੈਣਾ ਤੇ ਸਾਰਾ ਸਮਾਨ ਲਾਹ ਲੈਣਾ ਕੁੰਡੇ ਤੋਂ, ਜਿੰਨਾ ਸਮਾਨ ਲੱਗਿਆ ਦੁੱਧ ਨੇ ਵੀ ਲਾਹ ਦੇਣਾ ਤੇ ਚਮਚੇ ਨਾਲ ਤੇ ਕੜਛੀ ਨਾਲ ਲਾਹ ਲੈਣਾ। ਤੇ ਤੁਸੀਂ ਸਾਰਾ ਸਮਾਨ ਇਹ ਕੱਪੜੇ 'ਚ ਪਾਉਣਾ, ਜਿੱਥੇ ਆਪਾਂ ਸਮਾਨ ਪਾਇਆ ਆਪਣਾ ਸਾਰਾ, ਉੱਥੇ ਤੁਸੀਂ ਦੁੱਧ ਨੂੰ ਪਾ ਦੇਣਾ। ਤੇ ਇਹ ਦੁੱਧ ਨੂੰ ਪਾ ਕੇ ਤੁਸੀਂ ਆਪਣਾ ਹੋਰ ਦੁੱਧ ਵੀ ਪਾ ਸਕਦੇ ਹੋ ਇਹਦੇ ਵਿੱਚ। ਆਪਣੇ ਕੋਲ ਇੱਕ ਜੱਗ ਆ ਫੁੱਲ ਦੁੱਧ ਦਾ, ਤੇ ਹੁਣ ਆਪਾਂ ਇਹ ਪਾਵਾਂਗੇ ਇਹਦੇ ਵਿੱਚ। ਤੁਸੀਂ ਆਪਣਾ ਜਿੰਨੀ ਸਰਧਾਈ ਆ ਤੁਹਾਡੀ, ਜਿੰਨਾ ਸਮਾਨ ਬਣਾਇਆ, ਉਸ ਹਿਸਾਬ ਨਾਲ ਤੁਸੀਂ ਆਹ ਦੁੱਧ ਪਾ ਸਕਦੇ ਹੋ। ਜਿੰਨੀ ਤੁਸੀਂ ਸਰਧਾਈ ਨੂੰ ਵਧਾਉਣਾ, ਘਟਾਉਣਾ, ਕਿੰਨੀ ਗਾੜ੍ਹੀ ਕਰਨੀ ਆ, ਕਿੰਨੀ ਪਤਲੀ ਕਰਨੀ ਆ, ਉਸ ਹਿਸਾਬ ਨਾਲ ਤੁਸੀਂ ਆਪਣਾ ਦੁੱਧ ਪਾ ਲੈਣਾ। ਤੇ ਬਾਅਦ 'ਚ ਤੁਸੀਂ ਇਹ ਚੀਜ਼ ਨੂੰ ਸਾਰਾ ਮਰੋੜ ਲੈਣਾ, ਇਹ ਚੀਜ਼ ਨੂੰ ਆਪਣੀ ਗੱਠ ਜਿਹੀ ਬਣ ਜੂਗੀ। ਤੇ ਤੁਸੀਂ ਸਾਰਾ ਇਹਦੇ ਵਿੱਚੋਂ ਇਹਨੂੰ ਘੁੱਟ ਕੇ ਸਾਰਾ ਸਮਾਨ ਵਿੱਚ ਕੱਢਣਾ। ਤੇ ਆਪਣਾ ਆਹ ਸਾਰਾ ਜਿਹੜਾ ਪ੍ਰੋਟੀਨ ਦਾ ਸਮਾਨ ਆ, ਸਾਰਾ ਉਹ ਜਾ ਰਿਹਾ। ਉੱਪਰਲਾ ਸਮਾਨ ਵੀ ਵਧੀਆ, ਜਿਹੜਾ ਵੇਸਟ ਮਟੀਰੀਅਲ ਆ, ਉਹਨੂੰ ਵੇਸਟ ਮਟੀਰੀਅਲ ਨਾ ਸਮਝੋ, ਉਹਨੂੰ ਤੁਸੀਂ ਕੱਢ ਕੇ ਬਾਅਦ 'ਚ ਮਿਕਸ ਕਰ ਸਕਦੇ ਹੋ। ਕਈ ਮਿਕਸ ਨਹੀਂ ਕਰਦੇ, ਕਈ ਮਿਕਸ ਵੀ ਕਰ ਲੈਂਦੇ ਆ। ਉਹ ਚੀਜ਼ ਬਹੁਤ ਵਧੀਆ ਹੁੰਦੀ ਆ ਤੇ ਉਹਨੂੰ ਤੁਸੀਂ ਸਿੱਟਣਾ ਨਹੀਂ। ਤੇ ਜਿਨ੍ਹਾਂ ਨੂੰ ਨਹੀਂ ਹੁੰਦਾ ਵੀ ਅਸੀਂ ਨਹੀਂ ਖਾਣਾ, ਉਹ ਮੱਝਾਂ ਨੂੰ ਪਾ ਸਕਦੇ ਆ, ਪਰ ਉਹ ਵੇਸਟ ਨਹੀਂ ਹੁੰਦਾ, ਉਹ 'ਚ ਵੀ ਬਹੁਤ ਤੱਤ ਹੁੰਦੇ ਹਨ, ਉਹਨੂੰ ਤੁਸੀਂ ਖਾ ਵੀ ਸਕਦੇ ਹੋ। ਤੇ ਆਪਾਂ ਤਾਂ ਵਿੱਚ ਹੀ ਪਾ ਲਿਆ ਸੀ ਉਹਨੂੰ। ਤੇ ਚਲੋ ਦੇਖਦੇ ਹਾਂ ਅੱਗੇ।
ਤੇ ਹਾਂਜੀ ਦੋਸਤੋ, ਆਪਣੀ ਸਰਦਾਈ ਹੁਣ ਰੈਡੀ ਆ। ਪ੍ਰੋਪਰ ਸਰਦਾਈ ਆਪਣੀ ਦੇਖੋ ਰੈਡੀ ਆ, ਪਤਲੀ ਬਣ ਗਈ ਥੋੜ੍ਹੀ ਜਿਹੀ। ਤੇ ਜਿਹੜਾ ਆਪਣਾ ਉਹ ਸੀਗਾ ਬਦਾਮਾਂ ਦਾ ਚੂਰਾ, ਸਾਰਾ ਕੁਛ ਮਿਕਸ ਸੀ, ਉਹਨੂੰ ਆਪਾਂ ਹੁਣ ਇਹਦੇ ਵਿੱਚ ਹੀ ਪਾ ਲਾਂਗੇ।
ਕਿਤੇ ਸਰਦਈ ਦੇ ਚੱਕਰ 'ਚ ਤੇਰੀ ਫੰਟਾਈ ਨਾ ਹੋ ਜਾਏ।
ਆਹ ਦੇਖੋ ਗੋਲਾ ਬਣ ਗਿਆ ਤੇ ਬਾਕੀ ਉੱਧਰ ਪਿਆ ਗਾ ਇਹ ਛੋਟਾ ਗੋਲਾ। ਇਹਨੂੰ ਤੁਸੀਂ ਮਿਕਸ ਹੀ ਪਾ ਸਕਦੇ ਹੋ, ਵਿੱਚ ਕਰ ਸਕਦੇ ਹੋ। ਤੇ ਕਈ ਵੇਸਟ ਵੀ ਸੱਟ ਦਿੰਦੇ ਆ, ਮੱਝਾਂ ਨੂੰ ਪਾ ਦਿੰਦੇ ਆ, ਪਰ ਤੁਸੀਂ ਵਿੱਚ ਹੀ ਪਾ ਲੈਣਾ, ਇਹ 'ਚ ਬਹੁਤ ਤੱਤ ਆ। ਤੇ ਚਲੋ ਦੇਖਦੇ ਹਾਂ ਅੱਗੇ। ਤੇ ਦੇਖੋ ਆਪਣਾ ਹੁਣ ਪੂਰਾ ਵਧੀਆ ਬਣ ਚੁੱਕਿਆ ਤੇ ਹੁਣ ਆਪਾਂ ਪੀ ਕੇ ਦੇਖਾਂਗੇ ਵੀ ਕਿਵੇਂ ਬਣਿਆ। ਤੇ ਤੁਸੀਂ ਵੀ ਟਰਾਈ ਕਰਿਓ ਤੇ ਦੱਸਿਓ ਕਿਵੇਂ ਬਣਿਆ। ਚਲੋ ਆਪਾਂ ਕਰਦੇ ਹਾਂ ਟਰਾਈ। ਹਾਂਜੀ ਫਰੈਂਡਸ, ਤੇ ਬਹੁਤ ਟੇਸਟੀ ਬਣਿਆ। ਤੁਸੀਂ ਕਰਿਓ ਟਰਾਈ ਤੇ ਦੱਸਿਓ ਵੀਡੀਓ ਕਿੱਦਾਂ ਲੱਗੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਦੋਸਤਾਂ ਨੂੰ ਵੀ ਭੇਜੋ ਵੀ ਇੱਧਰ ਬਣਾਓ। ਤੇ ਚਲੋ ਮਿਲਦੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।